ਮਾਰੂ ਮਹੱਲਾ ਚੌਥਾ। ਹਉ ਪੂੰਜੀ ਨਾਮ ਦਸਾਇਂਦਾ, ਕੋ ਦਸੇ ਹਰ ਧਨ ਰਾਸ। ਹਉ ਤਿਸ ਵਿਟਹੁ ਖਨ ਖਨੀਐ, ਮੈਂ ਮੇਲੇ ਹਰ ਪ੍ਰਭ ਪਾਸ। ਮੈਂ ਅੰਤਰ ਪ੍ਰੇਮ ਪਿਰਮ ਕਾ, ਕਿਉ ਸੱਜਣ ਮਿਲੈ ਮਿਲਾਸ। ਮਨ ਪਿਆਰਿਆ ਮਿੱਤਰਾ, ਮੈਂ ਹਰ ਹਰ ਨਾਮ ਧਨ ਰਾਸ। ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਤੀਰਕ ਹਰ ਸਾਬਾਸ। ਰਹਾਉ। ਹਰ ਹਰ ਆਪ ਮਿਲਾਏ ਗੁਰ, ਮੈਂ ਦੱਸੇ ਹਰ ਧਨ ਰਾਸ। ਬਿਨ ਗੁਰ ਪ੍ਰੇਮ ਨ ਲੱਭਈ, ਜਨ ਵੇਖਹੁ ਮਨ ਨਿਰਜਾਸ। ਹਰ ਗੁਰ ਵਿੱਚ ਆਪ ਰਖਿਆ, ਹਰ ਮੇਲੇ ਗੁਰ ਸਾਬਾਸ। ਸਾਗਰ ਭਗਤ ਭੰਡਾਰ ਹਰ, ਪੂਰੇ ਸਤਿਗੁਰ ਪਾਸ। ਸਤਿਗੁਰ ਤੁਠਾ ਖੋਲ ਦੇ, ਮੁਖ ਗੁਰਮੁਖ ਹਰ ਪਰਗਾਸ। ਮਨਮੁਖ ਭਾਗ ਵਿਹੂਣਿਆ, ਤਿਖ ਮੁਈਆ ਕੰਧੀ ਪਾਸ। ਗੁਰ ਦਾਤਾ ਦਾਤਾਰ ਹੈ, ਹਉ ਮੰਗਉ ਦਾਨ ਗੁਰ ਪਾਸ। ਚਿਰੀ ਵਿਛੁੰਨਾ ਮੇਲ ਪ੍ਰਭ, ਮੈਂ ਮਨ ਤਨ ਵੱਡੜੀ ਆਸ। ਗੁਰ ਪਾਵੈ ਸੁਣ ਬੇਨਤੀ, ਜਨ ਨਾਨਕ ਕੀ ਅਰਦਾਸ। ਮਾਰੂ ਮਹੱਲਾ ਚੌਥਾ। ਹਰ ਹਰ ਕਥਾ ਸੁਣਾਏ ਪ੍ਰਭ, ਗੁਰਮਤਿ ਹਰ ਹਿਰਦੈ ਸਮਾਣੀ। ਜਪ ਹਰ ਹਰ ਕਥਾ ਵਡ ਭਾਗੀਆ, ਹਰ ਉਤਮ ਪਦ ਨਿਰਬਾਣੀ। ਗੁਰਮੁਖਾ ਮਨ ਪਰਤੀਤ ਹੈ, ਗੁਰ ਪੂਰੈ ਨਾਮ ਸਮਾਣੀ। ਮਨ ਮੇਰੇ ਮੈਂ ਹਰ ਹਰ ਕਥਾ ਮਨ ਭਾਣੀ। ਹਰ ਹਰ ਕਥਾ ਨਿਤ ਸਦਾ ਕਰ, ਗੁਰਮੁਖ ਅਕਥ ਕਹਾਣੀ। ਰਹਾਉ। ਮੈਂ ਮਨ ਤਨ ਖੋਜ ਟੰਡੋਲਿਆ, ਕਿਉ ਪਾਈਐ ਅਕਥ ਕਹਾਣੀ। ਸੰਤ ਜਨਾ ਮਿਲ ਪਾਇਆ, ਸੁਣ ਅਕਥ ਕਥਾ ਮਨ ਭਾਣੀ। ਮੇਰੇ ਮਨ ਤਨ ਨਾਮ ਆਧਾਰ ਹਰ, ਮੈਂ ਮੇਲੇ ਪੁਰਖ ਸੁਜਾਣੀ। ਗੁਰ ਪੁਰਖੈ ਪੁਰਖ ਮਿਲਾਏ ਪ੍ਰਭ, ਮਿਲ ਸੁਰਤੀ ਸੁਰਤ ਸਮਾਣੀ। ਵਡ ਭਾਗੀ ਗੁਰ ਸੇਵਿਆ, ਹਰ ਪਾਇਆ ਸੁਘੜ ਸੁਜਾਣੀ। ਮਨਮੁਖ ਭਾਗ ਵਿਹੂਣਿਆ, ਤਿਨ ਦੁਖੀ ਰੈਣ ਵਿਹਾਣੀ। ਹਮ ਜਾਚਕ ਦੀਨ ਪ੍ਰਭ ਤੇਰਿਆ, ਮੁਖ ਦੀਜੈ ਅੰਮ੍ਰਿਤ ਬਾਣੀ। ਸਤਿਗੁਰ ਮੇਰਾ ਮਿੱਤਰ ਪ੍ਰਭ, ਹਰ ਮੇਲਹੁ ਸੁਘੜ ਸੁਜਾਣੀ। ਜਨ ਨਾਨਕ ਸਰਣਾਗਤੀ, ਕਰ ਕਿਰਪਾ ਨਾਮ ਸਮਾਣੀ। ਮਾਰੂ ਮਹੱਲਾ ਚੌਥਾ। ਹਰ ਭਾਉ ਲੱਗਾ ਬੈਰਾਗੀਆ, ਵਡ ਭਾਗੀ ਹਰ ਮਨ ਰਾਖ। ਮਿਲ ਸੰਗਤ ਸਰਧਾ ਊਪਜੈ, ਗੁਰ ਸ਼ਬਦੀ ਹਰ ਰਸ ਚਾਖ। ਸਭ ਮਨ ਤਨ ਹਰਿਆ ਹੋਇਆ, ਗੁਰ ਬਾਣੀ ਹਰ ਗੁਣ ਭਾਖ। ਮਨ ਪਿਆਰਿਆ ਮਿੱਤਰਾ, ਹਰ ਹਰ ਨਾਮ ਰਸ ਚਾਖ। ਗੁਰ ਪੂਰੈ ਹਰ ਪਾਇਆ, ਹਲਤ ਪਲਤ ਪਤ ਰਾਖ। ਰਹਾਉ। ਹਰ ਹਰ ਨਾਮ ਧਿਆਈਐ, ਹਰ ਕੀਰਤ ਗੁਰਮੁਖ ਚਾਖ। ਤਨ ਧਰਤੀ ਹਰ ਬੀਜੀਐ, ਵਿੱਚ ਸੰਗਤ ਹਰ ਪ੍ਰਭ ਰਾਖ। ਅੰਮ੍ਰਿਤ ਹਰ ਹਰ ਨਾਮ ਹੈ, ਗੁਰ ਪੂਰੈ ਹਰ ਰਸ ਚਾਖ। ਮਨ ਮੁਖ ਤ੍ਰਿਸ਼ਨਾ ਭਰ ਰਹੇ, ਮਨ ਆਸਾ ਦਹਿ ਦਿਸ ਬਹੁ ਲਾਖ।
ਬਿਨ ਨਾਵੈ ਤ੍ਰਿਗ ਜੀਵੰਦੇ, ਵਿੱਚ ਬਿਸਟਾ ਮਨ ਮੁਖ ਰਾਖ। ਓਏ ਆਵਹਿ ਜਾਹੇ ਭਵਾਈਅਹਿ, ਬਹੁ ਜੋਨੀ ਦੁਰਗੰਧ ਭਾਖ। ਤਰਾਹਿ ਤਰਾਹਿ ਸਰਣਾਗਤੀ, ਹਰ ਦਇਆ ਧਾਰ ਪ੍ਰਭ ਰਾਖ। ਸੰਤ ਸੰਗਤ ਮੇਲਾਪ ਕਰ, ਹਰ ਨਾਮ ਮਿਲੈ ਪਤ ਸਾਖ। ਹਰ ਹਰ ਨਾਮ ਤਨ ਪਾਇਆ, ਜਨ ਨਾਨਕ ਗੁਰਮਤਿ ਭਾਖ। ਮਾਰੂ ਮਹੱਲਾ ਚੌਥਾ ਘਰ ਪੰਜਵਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਭਗਤ ਭਰੇ ਭੰਡਾਰਾ, ਗੁਰਮੁਖ RAM ਕਰੇ ਨਿਸਤਾਰਾ। ਜਿਸਨੋ ਕਿਰਪਾ ਕਰੇ ਮੇਰਾ ਸੁਆਮੀ, ਸੋ ਹਰ ਕੇ ਗੁਣ ਗਾਵੈ ਜੀਉ। ਹਰ ਹਰ ਕਿਰਪਾ ਕਰੇ ਬਨਵਾਲੀ, ਹਰ ਹਿਰਦੈ ਸਦਾ ਸਦਾ ਸਮਾਲੀ। ਹਰ ਹਰ ਨਾਮ ਜਪੋ ਮੇਰੇ ਜੀਅੜੇ, ਜਪ ਹਰ ਹਰ ਨਾਮ ਛਡਾਵੈ ਜੀਉ। ਰਹਾਉ। ਸੁਖ ਸਾਗਰ ਅੰਮ੍ਰਿਤ ਹਰ ਨਾਉ, ਮੰਗਤ ਜਨ ਜਾਚੈ ਹਰ ਦੇਹੁ ਪਸਾਉ। ਹਰ ਸਤ ਸਤ ਸਦਾ ਹਰ ਸਤ, ਹਰ ਸਤ ਮੇਰੇ ਮਨ ਭਾਵੈ ਜੀਉ। ਨਵੇ ਛਿਦਰ ਸਰਵਹਿ ਅਪਵਿੱਤਰਾ, ਬੋਲ ਹਰ ਨਾਮ ਪਵਿੱਤਰ ਸਭ ਕੀਤਾ। ਜੇ ਹਰ ਸੁ ਪ੍ਰਸੰਨ ਹੋਵੈ ਮੇਰਾ ਸੁਆਮੀ, ਹਰ ਸਿਮਰਤ ਮਲ ਲਹਿ ਜਾਵੈ ਜੀਉ। ਮਾਇਆ ਮੋਹ ਬਿਖਮ ਹੈ ਭਾਰੀ, ਕਿਉ ਤਰੀਐ ਦੁੱਤਰ ਸੰਸਾਰੀ। ਸਤਿਗੁਰ ਬੋਹਿਥ ਦੇ ਪ੍ਰਭ ਸਾਚਾ, ਜਪ ਹਰ ਹਰ ਪਾਰ ਲੰਘਾਵੈ ਜੀਉ। ਤੂੰ ਸਰਬੱਤਰ ਤੇਰਾ ਸਭ ਕੋਈ, ਜੋ ਤੂੰ ਕਰਹਿ ਸੋਈ ਪ੍ਰਭ ਹੋਈ। ਜਨ ਨਾਨਕ ਗੁਣ ਗਾਵੈ ਬੇਚਾਰਾ, ਹਰ ਪਾਵੈ ਹਰ ਥਾਇ ਪਾਵੈ ਜੀਉ। ਮਾਰੂ ਮਹੱਲਾ ਚੌਥਾ। ਹਰ ਹਰ ਨਾਮ ਜਪੋ ਮਨ ਮੇਰੇ, ਸਭ ਕਿਲਵਿਖ ਕਾਟੈ ਹਰ ਤੇਰੇ। ਹਰ ਧਨ ਰਾਖਹੁ ਹਰ ਧਨ ਸੰਚਹੁ, ਹਰ ਚਲਦਿਆਂ ਨਾਲ ਸਖਾਈ ਜੀਉ। ਜਿਸਨੋ ਕਿਰਪਾ ਕਰੈ ਸੋ ਧਿਆਵੈ, ਨਿਤ ਹਰ ਜਪ ਜਾਪੈ ਜਪ ਹਰ ਸੁਖ ਪਾਵੈ। ਗੁਰ ਪ੍ਰਸਾਦੀ ਹਰ ਰਸ ਆਵੈ, ਜਪ ਹਰ ਹਰ ਪਾਰ ਲੰਘਾਈ ਜੀਉ। ਰਹਾਉ। ਨਿਰਭਉ ਨਿਰੰਕਾਰ ਸਤਿਨਾਮ, ਜਗ ਮਹਿ ਸ੍ਰੇਸ਼ਟ ਊਤਮ ਕਾਮ। ਦੁਸ਼ਮਨ ਦੂਤ ਜਮ ਕਾਲ ਠੇਹ ਮਾਰੋ, ਹਰ ਸੇਵਕ ਨੇੜ ਨ ਜਾਈ ਜੀਉ। ਜਿਸ ਉਪਰ ਹਰ ਕਾ ਮਨ ਮਾਨਿਆ, ਸੋ ਸੇਵਕ ਚਹੁ ਜੁਗ ਚਹੁ ਕੁੰਟ ਜਾਣਿਆ। ਜੇ ਉਸ ਕਾ ਬੁਰਾ ਕਹੈ ਕੋਈ ਪਾਪੀ, ਤਿਸ ਜਮ ਕੰਕਰ ਖਾਈ ਜੀਉ। ਸਭ ਮਹਿ ਏਕ ਨਿਰੰਜਨ ਕਰਤਾ, ਸਭ ਕਰ ਕਰ ਵੇਖੈ ਆਪਣੇ ਚਲਤਾ। ਜਿਸ ਹਰ ਰਾਖੈ ਤਿਸ ਕੌਣ ਮਾਰੈ, ਜਿਸ ਕਰਤਾ ਆਪ ਛਡਾਈ ਜੀਉ। ਹਉ ਅਨਦਿਨ ਨਾਮ ਲਈ ਕਰਤਾਰੇ, ਜਿਨ ਸੇਵਕ ਭਗਤ ਸਭੇ ਨਿਸਤਾਰੇ। ਦਸ ਅੱਠ ਚਾਰ ਵੇਦ ਸਭ ਪੁੱਛਹੁ, ਜਨ ਨਾਨਕ ਨਾਮ ਛਡਾਈ ਜੀਉ। ਮਾਰੂ ਮਹੱਲਾ ਪੰਜਵਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਡਰਪੈ ਧਰਤ ਆਕਾਸ ਨਖਿਅਤਰਾ, ਸਿਰ ਉਪਰ ਅਮਰ ਕਰਾਰਾ। ਪਉਣ ਪਾਣੀ ਬੈਸੰਤਰ ਡਰਪੈ, ਡਰਪੈ ਇੰਦਰ ਵਿਚਾਰਾ। ਏਕਾ ਨਿਰਭਉ ਬਾਤ ਸੁਨੀ, ਸੋ ਸੁਖੀਆ ਸੋ ਸਦਾ ਸੁਹੇਲਾ, ਜੋ ਗੁਰ ਮਿਲ ਗਾਏ ਗੁਨੀ। ਰਹਾਉ। ਦੇਹ ਧਾਰ ਅਰ ਦੇਵਾ ਡਰਪਹਿ, ਸਿੱਧ ਸਾਧਕ ਡਰ ਮੋਇਆ। ਲੱਖ ਚੌਰਾਸੀ ਹੀ ਮਰ ਮਰ ਜਨਮੇ, ਫਿਰ ਫਿਰ ਜੂਨੀ ਜੋਇਆ। ਰਾਜਸ ਸਾਤਕ ਤਾਮਸ ਡਰਪਹਿ, ਕੇਤੇ ਰੂਪ ਉਪਾਇਆ। ਛਲ ਬਪੁਰੀ ਇਹ ਕੌਲਾ ਡਰਪੈ, ਅਤ ਡਰਪੈ ਧਰਮ ਰਾਇਆ। ਸਗਲ ਸਮਗਰੀ ਡਰਹਿ ਵਿਆਪੀ, ਬਿਨ ਡਰ ਕਰਨੈ ਹਾਰਾ। ਕਹੋ ਨਾਨਕ ਭਗਤਨ ਕਾ ਸੰਗੀ, ਭਗਤ ਸੋਹੈ ਦਰਬਾਰਾ। ਮਾਰੂ ਮਹੱਲਾ ਪੰਜਵਾਂ। ਪਾਂਚ ਬਰਖ ਕੋ ਅਨਾਥ ਧਰੂ ਬਾਰਿਕ, ਹਰ ਸਿਮਰਤ ਅਮਰ ਅਟਾਰੇ। ਪੁੱਤਰ ਹੇਤ ਨਾਰਾਇਣ ਕਹਿਓ, ਜਮ ਕੰਕਰ ਮਾਰ ਬਿਦਾਰੇ। ਮੇਰੇ ਠਾਕੁਰ ਕੇਤੇ ਅਗਨਤ ਉਧਾਰੇ, ਮੋਹਿ ਦੀਨ ਅਲਪ ਮਤ ਨਿਰਗੁਣ, ਪਰਿਓ ਸਰਣ ਦੁਆਰੇ। ਰਹਾਉ। ਬਾਲਮੀਕ ਸੁਪਚਾਰੋ ਤਰਿਓ, ਬਦਿਕ ਤਰੇ ਵਿਚਾਰੇ। ਏਕ ਨਿਮਖ ਮਨ ਮਾਹੇ ਅਰਾਧਿਓ, ਗਜਪਤ ਪਾਰ ਉਤਾਰੇ। ਕੀਨੀ ਰਖਿਆ ਭਗਤ ਪ੍ਰਹਿਲਾਦੈ, ਹਰ ਨਾਖਸ ਨਖਹਿ ਬਿਦਾਰੇ। ਬਿਦਰਦਾਸੀ ਸੁਤ ਭਇਓ ਪੁਨੀਤਾ, ਸਗਲੇ ਕੁਲ ਉਜਾਰੇ। ਕਵਨ ਪਰਾਧ ਬਤਾਵੋ ਆਪਣੇ, ਮਿਥਿਆ ਮੋਹ ਮਗਨਾਰੇ। ਆਇਓ ਸਾਮ ਨਾਨਕ ਓਟ ਹਰ ਕੀ, ਲੀਜੈ ਭੁਜਾ ਪਸਾਰੇ। ਮਾਰੂ ਮਹੱਲਾ ਪੰਜਵਾਂ। ਵਿਤ ਨਵਿਤ ਭ੍ਰਮਿਓ ਬਹੁ ਭਾਤੀ, ਅਨਕ ਜਤਨ ਕਰ ਧਾਏ। ਜੋ ਜੋ ਕਰਮ ਕੀਏ ਹਉ ਹਉ ਮੈਂ, ਤੇ ਤੇ ਭਏ ਅਜਾਏ। ਅਵਰ ਦਿਨ ਕਾਹੂ ਕਾਜ ਨ ਲਾਏ, ਸੋ ਦਿਨ ਮੋਕਉ ਦੀਜੈ ਪ੍ਰਭ ਜੀਉ, ਜਾ ਦਿਨ ਹਰ ਜਸ ਗਾਏ। ਰਹਾਉ। ਪੁੱਤਰ ਕਲਤਰ ਗ੍ਰਹਿ ਦੇਖ ਪਸਾਰਾ, ਇਸ ਹੀ ਮਹਿ ਉਰਝਾਏ। ਮਾਇਆ ਮਦ ਚਾਖ ਭਏ ਉਦਮਾਤੇ, ਹਰ ਹਰ ਕਬਹੁ ਨ ਗਾਏ। ਇਹ ਬਿਧ ਖੋਜੀ ਬਹੁ ਪ੍ਰਕਾਰਾ, ਬਿਨ ਸੰਤਨ ਨਹੀਂ ਪਾਏ। ਤੁਮ ਦਾਤਾਰ ਵੱਡੇ ਪ੍ਰਭ ਸਮਰਥ, ਮਾਂਗਨ ਕਉ ਦਾਨ ਆਏ। ਤਿਆਗਿਓ ਸਗਲਾ ਮਾਨ ਮਹੱਤਾ, ਦਾਸ ਰੇਣ ਸਰਣਾਏ। ਕਹੋ ਨਾਨਕ ਹਰ ਮਿਲ ਪਏ ਏਕੈ, ਮਹਾ ਆਨੰਦ ਸੁਖ ਪਾਏ। ਮਾਰੂ ਮਹੱਲਾ ਪੰਜਵਾਂ। ਕਵਨ ਥਾਨ ਧੀਰਿਓ ਹੈ ਨਾਮਾ, ਕਵਨ ਬਸਤ ਅਹੰਕਾਰਾ। ਕਵਨ ਚਿਹਨ ਸੁਨ ਉਪਰ ਛੋਹਿਓ, ਮੁਖ ਤੇ ਸੁਨ ਕਰ ਗਾਰਾ। ਸੁਨਹੁ ਰੇ ਤੂੰ ਕੌਣ ਕਹਾ ਤੇ ਆਇਓ, ਏਤੀ ਨ ਜਾਣੋ ਕੇਤੀ ਕੋ ਮੁੱਦਤ, ਚਲਤੇ ਖਬਰ ਨ ਪਾਇਓ। ਰਹਾਉ। ਸਹਿਨ ਸੀਲ ਪਵਨ ਅਰ ਪਾਣੀ, ਬਸੁਦਾ ਖਿਮਾ ਨਿਬਰਾਤੇ। ਪੰਚ ਤਤ ਮਿਲ ਭਇਓ ਸੰਜੋਗਾ, ਇਨ ਮਹਿ ਕਵਨ ਦੁਰਾਤੇ।
ਜਿਨ ਰਚ ਰਚਿਆ ਪੁਰਖ ਵਿਧਾਤੈ, ਨਾਲੇ ਹਉਮੈ ਪਾਈ। ਜਨਮ ਮਰਨ ਉਸ ਹੀ ਕਉ ਹੈ ਰੇ, ਓਹਾ ਆਵੈ ਜਾਈ। ਬਰਨ ਚਿਹਨ ਨਾਹੀ ਕਿਛ ਰਚਨਾ, ਮਿਥਿਆ ਸਗਲ ਪਸਾਰਾ। ਭਣਤ ਨਾਨਕ ਜਬ ਖੇਲ ਉਝਾਰੈ, ਤਬ ਏਕੈ ਏਕੰਕਾਰਾ। ਮਾਰੂ ਮਹੱਲਾ ਪੰਜਵਾਂ। ਮਾਨ ਮੋਹ ਅਰ ਲੋਭ ਵਿਕਾਰਾ, ਬੀਓ ਚੀਤ ਨ ਘਾਲਿਓ। ਨਾਮ ਰਤਨ ਗੁਣਾ ਹਰ ਬਣਜੇ, ਲਾਦ ਵਖਰ ਲੈ ਚਾਲਿਓ। ਸੇਵਕ ਕੀ ਓੜਕ ਨਿਭਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਰਹਾਉ। ਜੈਸੀ ਆਗਿਆ ਕੀਨੀ ਠਾਕੁਰ, ਤਿਸ ਤੇ ਮੁਖ ਨਹੀਂ ਮੋਰਿਓ। ਸਹਿਜ ਆਨੰਦ ਰਖਿਓ ਗ੍ਰਹਿ ਭੀਤਰ, ਉਠ ਉਆਹੂ ਕਉ ਦੌਰਿਓ। ਆਗਿਆ ਮਹਿ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੈ ਲੈ ਮਾਨਿਓ। ਭਇਓ ਕਿਰਪਾਲ ਠਾਕੁਰ ਸੇਵਕ ਕਉ, ਸਵਰੇ ਹਲਤ ਪਲਾਤਾ। ਧੰਨ ਸੇਵਕ ਸਫਲ ਉਹ ਆਇਆ, ਜਿਨ ਨਾਨਕ ਖਸਮ ਪਛਾਤਾ। ਮਾਰੂ ਮਹੱਲਾ ਪੰਜਵਾਂ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ। ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਵਿਧਾਤਾ, ਸੰਤਨ ਕੀ ਸਰਣਾਈ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੇ ਸਗਲ ਬੈਰਾਈ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤਹਿ ਨਾ ਭਇਓ ਦੂਰਾਈ। ਸੁਖ ਸੀਤਲ ਸਰਦਾ ਸਭ ਪੂਰੀ, ਹੋਏ ਸੰਤ ਸਹਾਈ। ਪਾਵਨ ਪਤਿਤ ਕੀਏ ਖਿਨ ਭੀਤਰ, ਮਹਿਮਾ ਕਥਨ ਨ ਜਾਈ। ਨਿਰਭਉ ਭਏ ਸਗਲ ਪੈ ਖੋਏ, ਗੋਬਿੰਦ ਚਰਨ ਓਟਾਈ। ਨਾਨਕ ਜਸ ਗਾਵੈ ਠਾਕੁਰ ਕਾ, ਰੈਣ ਦਿਨਸ ਲਿਵ ਲਾਈ। ਮਾਰੂ ਮਹੱਲਾ ਪੰਜਵਾਂ। ਜੋ ਸਮਰੱਥ ਸਰਬ ਗੁਣ ਨਾਇਕ, ਤਿਸ ਕਉ ਕਬਹੁ ਨ ਗਾਵਸ ਰੇ। ਛੋੜ ਜਾਏ ਖਿਨ ਭੀਤਰ ਤਾ ਕਉ, ਉਆ ਕਉ ਫਿਰ ਫਿਰ ਧਾਵਸ ਰੇ। ਆਪਣੇ ਪ੍ਰਭ ਕਉ ਕਿਉ ਨਾ ਸਮਾਰਸ ਰੇ। ਬੈਰੀ ਸੰਗ ਰੰਗ ਰਸ ਰਚਿਆ, ਤਿਸ ਸਿਉ ਜੀਅਰਾ ਜਾਰਸ ਰੇ। ਰਹਾਉ। ਜਾ ਕੈ ਨਾਮ ਸੁਨਿਐ ਜਮ ਛੋਡੈ, ਤਾ ਕੀ ਸਰਣ ਨ ਪਾਵਸ ਰੇ। ਕਾਢ ਦੇ ਸਿਆਲ ਬਪੁਰੇ ਕਉ, ਤਾ ਕੀ ਓਟ ਟਿਕਾਵਸ ਰੇ। ਜਿਸ ਕਾ ਜਾਸ ਸੁਨਤ ਭਵ ਤਰੀਐ, ਤਾ ਸਿਉ ਰੰਗ ਨ ਲਾਵਸ ਰੇ। ਥੋਰੀ ਬਾਤ ਅਲਪ ਸੁਪਨੇ ਕੀ, ਬਹੁਰ ਬਹੁਰ ਅਟਕਾਵਸ ਰੇ। ਭਇਓ ਪ੍ਰਸਾਦ ਕਿਰਪਾ ਨਿਧ ਠਾਕੁਰ, ਸੰਤ ਸੰਗ ਪਤ ਪਾਈ। ਕਹੋ ਨਾਨਕ ਤ੍ਰੈ ਗੁਣ ਭ੍ਰਮ ਛੂਟਾ, ਜੋ ਪ੍ਰਭ ਪਏ ਸਹਾਈ।